ਸਟੈਂਡ।
ਜੈ ਹਿੰਦ।
ਪੂਰੇ ਰੱਖਦਾ ਸਾਰੇ ਅਸੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਗਵਾਨਪੁਰ ਜੱਟਾਂ, ਜ਼ਿਲ੍ਹਾ ਪਟਿਆਲਾ, ਜਿਸ ਦਾ ਸਟਾਫ ਹੈ ਬੜਾ ਨਿਰਾਲਾ। ਪ੍ਰਿੰਸੀਪਲ ਮਨੋਹਰ ਲਾਲ ਜੀ ਸਿੰਗਲਾ ਸਾਹਿਬ ਕੰਮਕਾਰ ਦੇ ਮਾਹਰ ਨੇ ਪੂਰੇ, ਨਾ ਕਿਸੇ ਕੰਮ ਤੋਂ ਕਦੇ ਜਵਾਬ।
ਰਾਜਵੀਰ ਸਰ ਅੰਗਰੇਜ਼ੀ ਵਾਲੇ, ਬੋਲਦੇ ਜਿਹੜੇ ਕਾਹਲੇ ਕਾਹਲੇ, ਛੋਟੀ ਉਮਰੇ ਵੱਡੀਆਂ ਮੱਲਾਂ, ਇੰਗਲਿਸ਼ 'ਚ ਬੱਚੇ ਕਰਦੇ ਗੱਲਾਂ।
ਪੋਲੀਟੀਕਲ ਸਾਇੰਸ ਦੇ ਸਰ ਗੁਰਜੀਤ ਥਿੰਦ ਨੇ, ਆਪਣੇ ਵਿਸ਼ੇ ਦੇ ਪੂਰੇ ਜੈ ਹਿੰਦ ਨੇ।
ਸੰਦੀਪ ਮੈਡਮ ਨੇ ਹਿਸਟਰੀ ਵਾਲੇ, ਮਾਰ ਨਾ ਸਕਦੇ ਬੱਚੇ ਟਾਲੇ, ਪੜ੍ਹਾਉਂਦੇ ਹਰ ਗੱਲ ਨੂੰ ਦੱਸ ਕੇ, ਬੱਚਿਆਂ ਨੂੰ ਪੂਰਾ ਰੱਖਦੇ ਕੱਸ ਕੇ।
ਮੈਥ ਵਾਲੇ ਮੈਮ ਸੁਮਨ ਬਾਲਾ, ਜਿਨ੍ਹਾਂ ਕੋਲ ਨੇ ਫਾਰਮੂਲਿਆਂ ਭਰਿਆ ਟਰਾਲਾ।
ਮੈਡਮ ਕਰਮਜੀਤ ਪੰਜਾਬੀ ਵਾਲੇ, ਲਿਖਾਈ ਚਿਣਦੇ ਮੋਤੀ ਵਾਲੇ। ਹਿੰਦੀ ਵਾਲੇ ਮੈਮ ਅਨੀਤਾ ਸ਼ਰਮਾ, ਪੈਂਦੇ ਨਾ ਕਦੇ ਵਹਿਮਾਂ ਭਰਮਾਂ।
ਸਾਇੰਸ ਵਾਲੇ ਮੈਡਮ ਸ਼ਿਵਾਲੀ, ਚਿਹਰੇ ਤੇ ਹਰ ਵਕਤ ਖੁਸ਼ਹਾਲੀ, ਪ੍ਰਯੋਗ ਦੁਆਰਾ ਸਿੱਧ ਕਰਾਂਦੇ, ਵਿਗਿਆਨ ਚੇਤਨਾ ਲੈ ਕੇ ਆਂਦੇ।
ਅਮਰਜੀਤ ਮੈਮ ਪੜ੍ਹਾਉਣ ਅੰਗਰੇਜ਼ੀ, ਬੱਚੇ ਇਕੱਠੇ ਕਰ ਕਰ, ਹਰ ਵਕਤ ਬਿਜੀ ਨੇ ਰਹਿੰਦੇ, ਬੜੇ ਨੇ ਹਾਰਡ ਵਰਕਰ। ਅੰਗਰੇਜ਼ੀ ਵਾਲੇ ਮੈਡਮ ਸਵਰਾਜ, ਇੰਗਲਿਸ਼ ਦੇ ਵਿੱਚ ਮਾਰਨ ਆਵਾਜ਼, "Hello children, come here, do come, very good, good, excellent."
Parvinder sir ਸਮਾਜਿਕ ਪੜ੍ਹਾਉਂਦੇ, ਨਕਸ਼ੇ ਭਰਨਾ ਖੂਬ ਸਿਖਾਉਂਦੇ।
ਸੁਰਿੰਦਰ ਸਰ ਨੇ PhD doctor, science ਦੇ ਨੇ ਪੂਰੇ ਟੌਪ ਮਾਸਟਰ।
ਸੋਨੀਆ ਮੈਡਮ ਮੈਥ ਪੜ੍ਹਾਉਂਦੇ, ਸਰ ਤਰੀਕੇ ਨਾਲ ਸਵਾਲ ਕਢਾਉਂਦੇ।
ਨਵਜੋਤ ਸਰ ਕੰਪਿਊਟਰ ਵਾਲੇ, ਰੂਲਾਂ ਦੇ ਨੇ ਪੱਕੇ ਬਾਲੇ, ਕਲਾਸ ਵਿੱਚ ਨਾ ਦਿੰਦੇ ਹੱਸਣ, ਡਿਜੀਟਲ ਇੰਡੀਆ ਬਾਰੇ ਦੱਸਣ।
ਕੰਪਿਊਟਰ ਵਾਲੇ ਕੁਸ਼ਲ ਮਹਾਜਨ, ਦਿੰਦੇ ਪੂਰਾ ਵਧੀਆ ਭਾਸ਼ਣ, ਭਾਵੇਂ ਹੋਵੇ ਗੁੱਲੂ ਠੁੱਲੂ, ਭਾਵੇਂ ਹੋਵੇ ਸੈਂਟੀ, ਗਲਤੀ ਜੇਕਰ ਕਰਦੇ ਬੱਚੇ ਚਾੜ੍ਹ ਦਿੰਦੇ ਨੇ ਫੈਂਟੀ।
ਸੁਖਰਾਜ ਸਰ ਨੇ ਨਿੱਤ ਆਉਂਦੇ, ਸਾਇੰਸ ਲੈਬ ਨੂੰ ਫੁੱਲ ਚਮਕਾਉਂਦੇ। DP ma'am Lakhwinder ਆਏ, ਬੋਡੀ ਫਿੱਟ ਦੇ ਨੁਕਤੇ ਸਮਝਾਏ, ਸਰੀਰਕ ਸਿੱਖਿਆ ਵਿਸ਼ਾ ਪੜ੍ਹਾਉਂਦੇ, ਨਾਲੇ ਸਾਨੂੰ ਯੋਗ ਕਰਾਉਂਦੇ।
ਗਣਿਤ ਮੈਮ ਜਸਵਿੰਦਰ ਕੌਰ ਜੀ, ਪਾਉਣ ਦੇਣ ਨਾ ਕਦੇ ਸ਼ੋਰ ਜੀ।
ਨਿਰੰਜਨ ਨੰਜਾ ਫਿਜ਼ੀਕਲ ਦੇ ਸਰ, ਮਨ ਚੋਂ ਕੱਢੇ ਸਾਰੇ ਡਰ।
ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹਾਉਂਦੇ, ਚੜ੍ਹਦੀ ਕਲਾ 'ਚ ਰਹਿਣਾ ਸਿਖਾਉਂਦੇ।
ਨਵੀਆਂ ਨਵੀਆਂ ਗੱਲਾਂ ਦੇ ਨਾਲ ਸਾਨੂੰ ਉਹ ਤਾਂ ਖੂਬ ਹਸਾਉਂਦੇ।
ਜੇਕਰ ਕੋਈ ਗਲਤੀ ਹੋਈ, ਮਾਫ਼ ਕਰਿਓ ਜਾਣੇ ਅਣਜਾਣੇ। ਮੇਰਾ ਸਕੂਲ ਭਗਵਾਨਪੁਰ ਜੱਟਾਂ ਸਦਾ ਤਰੱਕੀਆਂ ਮਾਣੇ, ਸਦਾ ਤਰੱਕੀਆਂ ਮਾਣੇ।